ਕੀ ਆ ਨਿੱਕੇ ਨਿੱਕੇ ਮੈਂ ਸਾਂਭਣ ਡਈ ਤੇ ਕੋਠੇ ਮੇਰੇ ਡਿੱਗ ਪਏ। ਹੈਂ, ਬਹੁਤ ਮੰਦਾ ਹਾਲ ਹੈ, ਨਾ ਕੋਈ ਪੈਲੀ ਨਾ ਕੋਈ ਬੰਨਾ।
ਇਹ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਤੇ ਉਹਦੇ ਨਾਲ ਦੋ ਛੋਟੇ-ਛੋਟੇ ਬੱਚੇ ਰਹਿ ਰਹੇ ਆ। ਉਹਦੀ ਵਜ੍ਹਾ ਇਹ ਹੈ ਕਿ ਮਾਤਾ ਦੇ ਪੁੱਤ ਦੀ ਮੌਤ ਹੋ ਗਈ ਔਰ ਜਿਹੜੀ ਉਹਦੀ ਨੂੰਹ ਸੀ ਉਹ ਬੱਚਿਆਂ ਨੂੰ ਛੱਡ ਕੇ ਚਲੀ ਗਈ।
ਸਾਰੀ ਉਮਰ ਹੰਢਾ ਲਈ ਆ, ਪਰ ਜੋ ਸਾਡੇ ਤੇ ਬੜੀਆਂ ਬੜੀਆਂ ਬਿਪਤਾ ਆਉਂਦੀਆਂ ਰਹੀਆਂ, ਪਰ ਜੋ ਐਰਕਾਂ ਆਈ ਆ ਨਾ, ਇਹਦਾ ਮੈਂ ਦੱਸ ਨਹੀਂ ਸਕਦਾ।
ਘਰ ਦੇ ਹਾਲਾਤ ਵੇਖੋ। ਇਹ ਇਸ ਏਰੀਏ ਦੇ ਵਿੱਚ ਦੱਸਿਆ ਜਾ ਰਿਹਾ ਕਿ 6 ਤੋਂ 7 ਫੁੱਟ ਤੱਕ ਪਾਣੀ ਜਿਹੜਾ ਸੀ ਉਹ ਇੱਥੋਂ ਬੜੀ ਤੇਜ਼ੀ ਦੇ ਨਾਲ ਵਹਿ ਕੇ ਗਿਆ। ਇਹ ਕਮਰੇ ਦੇ ਵਿੱਚ ਸਾਰੇ ਦੀ ਸਾਰੀ ਨੀਂਹ ਬਹਿ ਚੁੱਕੀ ਹੈ। ਇਹ ਬਹਿ ਗਈ ਨੀਂਹ ਬੁਰੇ ਤਰੀਕੇ ਦੇ ਨਾਲ, ਇਹ ਖਤਮ ਹੋ ਗਿਆ ਕਮਰਾ। ਕਹਿਣ ਤੋਂ ਭਾਵ ਇਹ ਹੈ ਕਿ ਇਸ ਮਾਤਾ ਦਾ ਇਹ ਕਮਰਾ ਖਤਮ ਹੋ ਗਿਆ ਬੁਰੇ ਤਰੀਕੇ ਨਾਲ। ਇਸ ਭਾਰੀ ਸੰਕਟ ਦੇ ਵਿੱਚ ਜਿੱਥੇ ਅਸੀਂ ਇੱਕ ਦੂਜੇ ਦਾ ਆਸਰਾ ਬਣੇ ਹੋਏ ਹਾਂ, ਜਿੱਥੇ ਲੋਕਾਂ ਤੱਕ ਉਹਨਾਂ ਦੀ ਜ਼ਰੂਰਤ ਦਾ ਸਮਾਨ ਪਹੁੰਚਾਉਣ ਦੇ ਲਈ ਜਥੇਬੰਦੀਆਂ ਲੱਗੀਆਂ ਹੋਈਆਂ, ਉੱਥੇ ਬਹੁਤ ਸਾਰੇ ਅਜਿਹੇ ਚੰਗੇ ਲੋਕ ਵੀ ਹੁੰਦੇ ਆ ਜਿਹੜੇ ਆਪਣੇ ਆਂਢੀਆਂ ਗੁਆਂਢੀਆਂ ਦਾ ਵੀ ਆਸਰਾ ਬਣ ਕੇ ਰਹਿੰਦੇ ਆ। ਅਸੀਂ ਜਿਸ ਘਰ ਦੇ ਵਿੱਚ ਖੜ੍ਹੇ ਹਾਂ, ਇਹ ਘਰ ਦੇ ਵਿੱਚ ਇੱਕ ਬਜ਼ੁਰਗ ਮਾਤਾ ਤੇ ਉਹਦੇ ਨਾਲ ਦੋ ਛੋਟੇ-ਛੋਟੇ ਬੱਚੇ ਰਹਿ ਰਹੇ ਆ। ਉਹਦੀ ਵਜ੍ਹਾ ਇਹ ਹੈ ਕਿ ਮਾਤਾ ਦੇ ਪੁੱਤ ਦੀ ਮੌਤ ਹੋ ਗਈ ਔਰ ਜਿਹੜੀ ਉਹਦੀ ਨੂੰਹ ਸੀ ਉਹ ਬੱਚਿਆਂ ਨੂੰ ਛੱਡ ਕੇ ਚਲੀ ਗਈ ਔਰ ਮਾਤਾ ਬਜ਼ੁਰਗ ਹੈ ਜਿਹੜੀ ਉਹ ਉਹਨਾਂ ਬੱਚਿਆਂ ਨੂੰ ਪਾਲ ਰਹੀ ਹੈ। ਜਦੋਂ ਇੱਥੇ ਪਾਣੀ ਆਇਆ ਬਹੁਤ ਜ਼ਿਆਦਾ ਤਾਂ ਉਹਨਾਂ ਨੂੰ ਜ਼ਾਹਿਰ ਜੀ ਗੱਲ ਹੈ ਕਿ ਘਰ ਛੱਡਣੇ ਹੀ ਪੈਣੇ ਸੀ। ਉਹ ਆਪਣਾ ਘਰ ਛੱਡ ਕੇ ਕਿਸੇ ਸੁਰੱਖਿਅਤ ਥਾਂ 'ਤੇ ਚਲੀ ਗਈ ਤੇ ਉਹਨਾਂ ਦੇ ਗਵਾਂਢੀ, ਜਦੋਂ ਅਸੀਂ ਇੱਧਰੋਂ ਕਵਰ ਕਰ ਰਹੇ ਸੀ ਤਾਂ ਉਹਨਾਂ ਗਵਾਂਢੀ ਸਾਨੂੰ ਬੁਲਾ ਕੇ ਲੈ ਕੇ ਆਏ ਕਿ ਇਹ ਮਾਤਾ ਦੇ ਘਰ ਦੀ ਕਵਰੇਜ ਜ਼ਰੂਰ ਕਰੋ ਤਾਂ ਕਿ ਲੋਕਾਂ ਤੱਕ ਇਹ ਪਹੁੰਚ ਜੇ ਕਿ ਮਾਤਾ ਦਾ ਘਰ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਆ ਤੇ ਮਾਤਾ ਦਾ ਜਿਹੜਾ ਦਰਗੁਜ਼ਰਾ ਉਹ ਬਹੁਤ ਔਖਾ ਚੱਲ ਰਿਹਾ। ਮੈਂ ਇਸ ਕਰਕੇ ਕਿਹਾ ਕਿ ਚੰਗੇ ਲੋਕ ਬਹੁਤ ਨੇ ਦੁਨੀਆ ਦੇ ਅੰਦਰ ਜਿਹੜੇ ਆਪਣਾ ਨਹੀਂ ਸੋਚਦੇ, ਦੂਜਿਆਂ ਦਾ ਸੋਚਦੇ ਆ, ਤਾਂ ਵਾਹਿਗੁਰੂ ਆਪੇ ਉਹਨਾਂ ਦਾ ਸੋਚਦਾ। ਇਹ ਸਰਦਾਰ ਜੀ ਹੈਗੇ ਨੇ ਜਿਹੜੇ ਸਾਨੂੰ ਬੁਲਾ ਕੇ ਲੈ ਕੇ ਆਏ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਹਿਲਾਂ ਮਾਤਾ ਦਾ ਘਰ ਦਿਖਾ ਦਈਏ ਕਿ ਦੇਖ ਕੇ ਨਾ ਐਂ ਕਹਿ ਲਓ ਕਿ ਆਪ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਕੋਈ ਇੱਦਾਂ ਸੋਚ ਕਿਵੇਂ ਸਕਦਾ ਹੈ ਕਿ ਨਿੱਕੇ ਨਿੱਕੇ ਬੱਚੇ ਹੋਣ, ਇਹੋ ਜਿਹੇ ਘਰ ਦੇ ਵਿੱਚ ਇਸ ਗੁਜ਼ਾਰੇ ਦੇ ਅੰਦਰ ਰਹਿ ਰਹੇ ਹੋਣ ਤੇ ਉਹਨੂੰ ਛੱਡ ਕੇ ਚੱਲ ਜੇ ਕੋਈ। ਖੈਰ, ਉਹਨਾਂ ਦੀ ਜਿੰਨੀ ਉਹਨਾਂ ਦੀ ਸਮਝ ਹੋਏਗੀ, ਉਹਨਾਂ ਨੇ ਆਪਣੀ ਸਮਝ ਵਰਤ ਕੇ ਇਹ ਸਾਰਾ ਕੁਝ ਕੀਤਾ। ਤੇ ਘਰ ਦੇ ਹਾਲਾਤ ਵੇਖੋ। ਇਹ ਇਸ ਏਰੀਏ ਦੇ ਵਿੱਚ ਦੱਸਿਆ ਜਾ ਰਿਹਾ ਕਿ 6 ਤੋਂ 7 ਫੁੱਟ ਤੱਕ ਪਾਣੀ ਜਿਹੜਾ ਸੀ ਉਹ ਇੱਥੋਂ ਬੜੀ ਤੇਜ਼ੀ ਦੇ ਨਾਲ ਵਹਿ ਕੇ ਗਿਆ ਔਰ ਸਮਾਨ ਤੱਕ ਕੱਢਣ ਦਾ ਸਮਾਂ ਜਿਹੜਾ ਏ ਉਹ ਮਿਲਿਆ ਨਹੀਂ। ਤੁਸੀਂ ਨਾ ਤਾਂ ਘਰ ਦੇ ਵਿੱਚ ਮਾਤਾ ਹੈ ਤੇ ਨਾ ਹੀ ਉਹ ਬੱਚੇ ਆ। ਅਸੀਂ ਮਾਤਾ ਨਾਲ ਗੱਲਬਾਤ ਤਾਂ ਨਹੀਂ ਕਰ ਸਕਦੇ, ਪਰ ਜਿਹੜੇ ਗੁਆਂਢੀ ਨੇ ਉਹ ਜ਼ਰੂਰ ਇਸ ਬਾਬਤ ਗੱਲਬਾਤ ਵੀ ਕਰਨਗੇ, ਉਹ ਦੱਸਣਗੇ ਇਹਨਾਂ ਹਾਲਾਤਾਂ ਦੇ ਬਾਰੇ। ਤਾਂ ਆਹ ਉਹ ਬੱਚੇ ਆ ਜਿਨ੍ਹਾਂ ਦੀਆਂ ਫੋਟੋ ਲੱਗੀਆਂ ਹੋਈਆਂ, ਦੋ ਪੁੱਤਰ ਹੈ।
ਇਹ ਉਹਨਾਂ ਬੱਚਿਆਂ ਦੀਆਂ ਫੋਟੋ ਲੱਗੀਆਂ ਹੋਈਆਂ ਔਰ ਮਾਤਾ ਨੇ ਫੋਟੋ ਕਢਾ ਕੇ ਇਹ ਪੁੱਤ ਦਾ ਸਿਹਰਾ ਵੀ ਉਹਦਾ ਉਵੇਂ ਹੀ ਪਿਆ ਹੈ। ਜਿਹੜੇ ਪੁੱਤ ਦੀ ਮੌਤ ਹੋਈ ਹੈ ਔਰ ਜਿਹਦੀ ਘਰ ਵਾਲੀ ਇਸ ਘਰ ਨੂੰ ਤੇ ਆਪਣੇ ਬੱਚਿਆਂ ਨੂੰ ਛੱਡ ਕੇ ਚਲੀ ਗਈ, ਮਾਤਾ ਨੇ ਉਹਦਾ ਸਿਹਰਾ ਜੜਾ ਕੇ ਰੱਖਿਆ ਹੋਇਆ। ਔਰ ਜੇਕਰ ਦੂਜੀਆਂ ਤਸਵੀਰਾਂ ਦਿਖਾਈਏ ਤਾਂ ਮਾਤਾ ਦੇ ਕਮਰੇ ਦੇ ਵਿੱਚ ਆਪਣੇ ਪੋਤਿਆਂ, ਆਪਣੇ ਪਤੀ, ਆਪਣੇ ਪੁੱਤਰ ਦੇ ਸਿਹਰੇ ਤੋਂ ਬਿਨਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾਈ ਹੋਈ ਆ। ਇਹ ਰੱਬ ਨੂੰ ਮੰਨਣ ਵਾਲੇ ਲੋਕ ਹੈ ਔਰ ਇਹਨਾਂ ਹਾਲਾਤਾਂ ਦੇ ਨਾਲ ਜੂਝਦੇ ਜੂਝਦੇ ਆਪਣੀ ਉਮਰ ਹੰਢਾ ਜਾਂਦੇ ਆ। ਕਈਆਂ ਨੂੰ ਉਹਨਾਂ ਬਾਰੇ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੀ ਜ਼ਿੰਦਗੀ ਦੀ ਘਾਲਣਾ ਕੀ ਹੈ। ਕੋਈ ਦੇਸ਼ ਵਾਸਤੇ ਲੜਦਾ, ਕੋਈ ਸਮਾਜ ਵਾਸਤੇ ਲੜਦਾ, ਕੋਈ ਆਪਣੇ ਪਰਿਵਾਰ ਨੂੰ ਹੀ ਬਚਾਉਣ ਵਾਸਤੇ ਸਟਰਗਲ ਕਰਦਾ ਰਹਿੰਦਾ। ਇਹ ਮਾਤਾ ਦੇ ਘਰ ਦਾ ਥੋੜ੍ਹਾ ਬਹੁਤਾ ਸਮਾਨ ਹੈ ਜਿਹੜਾ ਉਸ ਵੇਲੇ ਮਾਤਾ ਬਚਾ ਸਕੀ ਹੋਏਗੀ। ਜਿਹੜਾ ਬੈੱਡ ਵੀ ਤੁਹਾਨੂੰ ਦਿਖਾਇਆ, ਉਹ ਬੈੱਡ ਬੁਰੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਘਿਰਿਆ ਹੋਇਆ ਸੀਗਾ ਤੇ ਉਹਦਾ ਬੁਰਾ ਹਾਲ ਹੈ। ਇਹ ਦੂਜਾ ਕਮਰਾ, ਇਹਦੇ ਵਿੱਚ ਸਮਾਨ ਲਗਭਗ ਕੱਢਿਆ ਹੀ ਹੋਇਆ ਔਰ ਵੱਡਾ ਨੁਕਸਾਨ ਇਸ ਘਰ ਦਾ ਹੋਇਆ। ਤਾਂ ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਤਸਵੀਰ ਤੁਹਾਨੂੰ ਦਿਖਾਉਣੀ ਚਾਹੁੰਦੇ ਹਾਂ ਕਿ ਇਹ ਕਮਰੇ ਦੇ ਵਿੱਚ ਸਾਰੇ ਦੀ ਸਾਰੀ ਨੀਂਹ ਬਹਿ ਚੁੱਕੀ ਹੈ। ਇਹ ਬਹਿ ਗਈ ਨੀਂਹ ਬੁਰੇ ਤਰੀਕੇ ਦੇ ਨਾਲ, ਇਹ ਖਤਮ ਹੋ ਗਿਆ ਕਮਰਾ। ਕਹਿਣ ਤੋਂ ਭਾਵ ਇਹ ਹੈ ਕਿ ਇਸ ਮਾਤਾ ਦਾ ਇਹ ਕਮਰਾ ਖਤਮ ਹੋ ਗਿਆ ਬੁਰੇ ਤਰੀਕੇ ਨਾਲ ਔਰ ਇਹ ਮਾਤਾ ਦੀ ਬਿਲਕੁਲ ਹੀ ਐਸੀ ਸਮਰੱਥਾ ਨਹੀਂ ਕਿ ਦੁਬਾਰਾ ਉਹ ਕਮਰਾ ਬਣਾ ਸਕੇਗੀ। ਅਸੀਂ ਵੀਡੀਓ ਤੁਹਾਡੇ ਤੱਕ ਤਾਂ ਪਹੁੰਚਾ ਰਹੇ ਹਾਂ ਕਿ ਤੁਸੀਂ ਦੇਖਣ ਵਾਲੇ ਖੁਦ ਵੀ ਮਦਦ ਕਰ ਸਕਦੇ ਹੋ ਔਰ ਇਸ ਵੀਡੀਓ ਨੂੰ ਅੱਗੇ ਪਹੁੰਚਾ ਕੇ ਵੀ ਮਦਦ ਕਰਨ ਵਾਲੇ ਲੋਕਾਂ ਤੱਕ ਪਹੁੰਚਾ ਸਕਦੇ ਹੋ, ਤਾਂ ਕਿ ਇਹਨਾਂ ਲੋਕਾਂ ਤੱਕ ਪਹੁੰਚ ਕਰਕੇ ਥੋੜ੍ਹਾ ਬਹੁਤਾ ਉਹਨਾਂ ਦਾ ਆਸਰਾ ਬਣਿਆ ਜਾ ਸਕੇ। ਤਾਂ ਉਹ ਸਰਦਾਰ ਜੀ ਮੇਰੇ ਨਾਲ ਨੇ। ਬਾਈ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਗੁਰਲਾਲ ਸਿੰਘ ਜੀ।
ਦੱਸੋ ਪਰਿਵਾਰ ਬਾਰੇ ਕੁਛ।
ਇਹਨਾਂ ਦੇ ਬਹੁਤ ਮਾੜੇ ਹਾਲਾਤ ਨੇ, ਮਾਤਾ ਜੀ ਵੀ।
ਮਰ ਗਿਆ ਇਹ ਘਰ ਵਾਲਾ।
ਇਹ ਮਾਤਾ ਜੀ ਆ ਗਏ ਆ, ਇਹ ਮਾਤਾ ਜੀ ਆ ਗਏ ਆ। ਇਸੇ
ਉਹਦੇ ਬੱਚੇ ਆ ਨਿੱਕੇ ਨਿੱਕੇ, ਮੈਂ ਸਾਂਭਣ ਡਈ ਤੇ ਕੋਠੇ ਮੇਰੇ ਡਿੱਗ ਪਏ। ਹਾਂ, ਬਹੁਤ ਮੰਦਾ ਹਾਲ ਹੈ, ਨਾ ਕੋਈ ਪੈਲੀ ਨਾ ਕੋਈ ਬੰਨਾ, ਬਹੁਤ ਔਖਾ।
ਅੰਮ੍ਰਿਤਧਾਰੀ ਮਾਤਾ ਸਾਡੀ, ਅੰਮ੍ਰਿਤਧਾਰੀ ਬੇਬੇ ਆ। ਮਾਤਾ, ਕਿੰਨਾ ਕੁ ਪਾਣੀ ਆਇਆ ਤੁਹਾਡੇ ਘਰ ਦੇ ਅੰਦਰ ਉਦੋਂ?
4-5 ਫੁੱਟ ਪੁੱਤ ਹੈ ਵਗਦਾ ਗਿਆ ਤੇ ਕੁਛ ਉਹ ਘੌਰ ਤੇ ਥਾਲੀ ਵਗਦਾ ਗਿਆ, ਪੈ ਗਿਆ ਘੌਰ ਜ਼ਿਆਦਾ। ਬਹੁਤ ਮੈਂ ਤਾਂ ਦੁਖੀ ਹਾਂ।
ਪੋਤਿਆਂ ਨੂੰ ਤੁਸੀਂ ਪਾਲ ਰਹੇ ਹੋ?
ਹਾਂ, ਪੋਤਿਆਂ ਨੂੰ ਪਾਲ ਰਹੀ।
ਪੋਤੇ ਇੱਥੇ ਹੀ ਨੇ ਤੁਹਾਡੇ, ਕਿੱਥੇ ਨੇ?
ਇੱਥੇ ਹੀ ਆ ਕਿਤੇ ਬਾਹਰ ਖੇਡ ਖੁੱਡ ਗਏ।
ਹੂੰ ਹੂੰ ਹੋਇਆ ਕੀ ਆ ਮਾਤਾ ਪਰਿਵਾਰ ਦੇ ਅੰਦਰ?
ਹਾਂ।
ਅਸੀਂ ਦੇਖਿਆ ਕਿ ਬਾਈ ਜੀ ਹੋਰਾਂ ਦਾ ਸਿਹਰਾ ਵੀ ਤੁਸੀਂ ਉਵੇਂ ਹੀ ਜੜਾ ਕੇ ਰੱਖਿਆ ਹੋਇਆ। ਹੋਇਆ ਕੀ ਸੀ?
ਮੁੱਕ ਗਿਆ, ਮੁੱਕ ਗਿਆ ਪੁੱਤ। ਦਿਹਾੜੀ ਦੱਪੇ ਜਾਂਦਾ ਸੀ ਤੇ ਮੁੱਕ, ਉਹ ਚਲੀ ਗਈ।
ਤੇ ਨੂੰਹ ਤੁਹਾਡੀ ਬੱਚਿਆਂ ਨੂੰ ਛੱਡ ਕੇ ਚਲੇ ਗਏ?
ਬੱਚਿਆਂ ਛੱਡ ਕੇ ਚਲੀ ਗਈ। ਕੀ ਕਰਨਾ।
ਦੁਬਾਰਾ ਆ ਕੇ ਪੁੱਛਿਆ ਨਹੀਂ ਉਹਨਾਂ ਨੇ ਬੱਚਿਆਂ ਨੂੰ ਜਾਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਕਿ ਬੱਚੇ ਕਿਵੇਂ ਆ ਜਾਂ ਕੁਛ?
ਨਾ, ਕੋਈ ਨਹੀਂ ਆਈ। ਨਾ ਨਾ, ਆਈ ਨਹੀਂ ਬਾਅਦ ਚ, ਫਿਰ ਆਈ ਨਹੀਂ ਬੱਚੇ।
ਕਦੀ ਫੋਨ ਤੇ ਵੀ ਨਹੀਂ ਕੋਈ ਸਾਰ ਪੁੱਛੀ?
ਨਾ ਨਾ, ਉਹਨੇ ਕੁਛ ਨਹੀਂ ਸਾਨੂੰ ਸਾਰ ਕੋਈ ਦਿੱਤੀ ਨਹੀਂ ਤੇ ਸਾਰ ਉਹਨੇ ਕਿਤੇ ਨਹੀਂ, ਜਦ ਸੁੱਟ ਗਈ ਬੱਚੇ ਮੇਰੇ। ਬਸ ਕੀ ਕਰਨਾ।
ਹੂੰ ਮਾਤਾ, ਇੱਕ ਇਹ ਘਰ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਗਿਆ, ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਘਰ ਦਾ ਤਾਂ।
ਬਹੁਤ ਜ਼ਿਆਦਾ ਕਿ ਬਹੁਤ ਨੁਕਸਾਨ ਹੋਇਆ ਪਿਆ।
ਸਮਾਨ ਕੋਈ ਬਚਾ ਸਕੇ ਹੋ? ਬਚਿਆ ਤੁਹਾਡਾ ਸਮਾਨ ਕੋਈ?
ਆ ਮੁੰਡਿਆ ਧੂ ਧਾ ਕੇ ਕੱਢਿਆ, ਕੋਈ ਬਚਿਆ ਨਹੀਂ ਸਮਾਨ, ਕੋ ਰੁੜ ਗਿਆ ਕੁਛ ਮਾੜਾ ਮੋਟਾ ਇਹੋ ਹੀ ਰਹਿ ਗਿਆ, ਰੁੜ ਜ਼ਿਆਦਾ ਗਿਆ।
ਰੋਡ ਜ਼ਿਆਦਾ ਗਿਆ। ਆ ਜਾਓ ਬਾਈ ਜੀ।
ਹਾਂ।
ਤੇ
ਸਾਡੇ ਇਸ ਇਲਾਕੇ ਦਾ ਬਹੁਤ ਨੁਕਸਾਨ ਹੋਇਆ ਹੈ, ਕਿਉਂਕਿ ਸਾਡੇ ਪਿੰਡ ਦੇ ਕੋਈ ਮੁੰਡੇ ਸੀ ਇੱਥੇ ਪੁਲ ਦੇ ਉੱਤੇ ਸੀ, ਉਹਨਾਂ ਨੇ ਕਿਹਾ ਕਿ 40 ਲਾਸ਼ਾਂ ਜਿਹੜੀਆਂ ਐਂ ਦੀ ਲੰਘੀਆਂ ਪੁਲ ਥਾਣੀ ਜਿਹੜਾ ਸਮਾਧਾਂ ਦੇ ਲਾਗੇ ਬਣਿਆ, ਤੇ ਇੱਕ ਗੁੱਡੀ ਨੂੰ ਲੈ ਕੇ ਤੇ ਉਹਨੇ ਆਪਣੀ ਚੁੰਨੀ ਦੇ ਨਾਲ ਬੱਧਾ ਸੀ ਤੇ ਰੋਈ ਜਾਂਦੀ ਸੀ ਕਿ ਮੈਨੂੰ ਬਚਾਓ। ਅੱਜ ਉਹਦੇ ਮੰਤਰੀ ਜ਼ਰੂਰ ਇੱਥੇ ਆਉਂਦੇ ਰਹੇ ਨੇ ਦਰਿਆ ਦੇ ਉੱਤੇ, ਪਰ ਫੋਟੋਆਂ ਖਿਚਾ ਕੇ ਚੱਲ ਜਾਂਦੇ, ਕਿਸੇ ਨੂੰ ਆਣ ਕੇ ਪੁੱਛਿਆ ਨਹੀਂ। ਆਹ ਦਾਨੀ ਸੱਜਣ ਆਉਣ ਡਏ ਨੇ, ਮੇਰੇ ਵੀਰ ਕਿਸਾਨ ਯੂਨੀਅਨ ਵਾਲੇ ਆਏ ਨੇ, ਸਰਵਣ ਸਿੰਘ ਪੰਧੇਰ ਦੇ ਬੰਦੇ, ਉਹਨਾਂ ਨੇ ਸੇਵਾ ਕੀਤੀ, ਹੋਰ ਬਹੁਤ ਸੇਵਾ ਕਰ ਰਹੇ ਨੇ, ਪਰ ਸਾਡਾ ਜੀਅ ਨਹੀਂ ਕਰਦਾ। ਸਾਡੇ ਕਿਸੇ ਪਿੰਡ ਦੇ ਵਿੱਚ ਚੰਗੇ ਘਰ ਸਨ, ਆਹ ਸਾਡੇ ਮਿਹਨਤ ਮਜ਼ਦੂਰ ਕਰਨ ਵਾਲੇ ਲੋਕ ਸਨ, ਹਾਂ ਇਹ ਆਪਣੀ ਰੋਟੀ ਖਾਂਦੇ, ਕਿਸੇ ਕੋਲ ਮੰਗਦੇ ਥੋੜ੍ਹੇ ਸੀ। ਆਹ ਸਾਨੂੰ ਮਨਜ਼ੂਰੀ ਬਣੀ ਤੇ ਸਾਨੂੰ ਜਾ ਕੇ ਬਾਹਰ ਜਾ ਕੇ ਪਾਣੀ ਫੜਨਾ ਪੈਂਦਾ, ਬ੍ਰੈਡ ਫੜਨੇ ਪੈਂਦੇ, ਸਾਡੀ ਮਜਬੂਰੀ ਬਣ ਗਈ। ਇਸ ਇਲਾਕੇ ਦਾ ਬਹੁਤ ਵੀਰ ਜੀ ਨੁਕਸਾਨ ਹੋ ਗਿਆ ਹੈ। ਇੰਨਾ ਸਾਡਾ 88 ਦੇ ਵਿੱਚ ਬੁਰਾ ਹਾਲ ਨਹੀਂ ਸੀ ਹੋਇਆ ਜਿੰਨਾ ਆਹ ਹੁਣ ਹੋਇਆ ਹੈ। ਇਹ ਬਜ਼ੁਰਗ ਬੜੇ ਪੁਰਾਣੇ ਪਾਕਿਸਤਾਨ ਨੂੰ ਆਏ ਨੇ, ਇਹਨਾਂ ਨੇ ਪਾਕਿਸਤਾਨ ਦਾ ਹਾਲ ਵੀ ਵੇਖਿਆ, ਪਰ ਇੰਨਾ ਨੁਕਸਾਨ ਕਦੀ ਨਹੀਂ ਸਾਡਾ ਹੋਇਆ ਜਿੰਨਾ ਇਸ ਕੰਮ ਹੋਇਆ। ਇਹ ਬਜ਼ੁਰਗ ਆਪ ਜੀ ਨੂੰ ਦੱਸਣਗੇ।
ਜੀ ਬਾਪੂ।
ਮੈਂ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ, ਉਦੋਂ ਤੋਂ ਲੱਗ ਤੁਹਾਨੂੰ ਲੱਗਾ ਦੱਸਣ, 10-12 ਸਾਲ ਦਾ ਸੀ ਮੈਂ,
ਹਾਂ
ਅਤੇ ਮੈਂ ਸਾਰੀ ਉਮਰ ਹੰਢਾ ਲਈ ਆ। ਪਰ ਜੋ ਸਾਡੇ 'ਤੇ ਬੜੀਆਂ ਬੜੀਆਂ ਬਿਪਤਾ ਆਉਂਦੀਆਂ ਰਹੀਆਂ, ਪਰ ਜੋ ਐਰਕਾਂ ਆਈ ਆ ਨਾ, ਇਹਦਾ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਇਹ ਅਸੀਂ ਇੰਨਾ ਲੱਖ ਸ਼ੁਕਰ ਕਰਨੇ ਵੀ ਜਿਹੜੀ ਆਈ ਦਿਨੇ ਆ ਸਾਡੇ ਜੀਅ ਬਚ ਗਏ ਨੇ, ਹੋਰ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਜੇ ਕਿਤੇ ਇਹੋ ਰਾਤ ਆਉਂਦਾ ਪਾਣੀ ਤਾਂ ਸਾਡੇ ਜੀਅ ਵੀ ਨਹੀਂ ਸੀ ਬਚਣੇ। ਅਤੇ ਮੈਂ ਇਹ ਬੇਨਤੀ ਕਰਨਾ ਪੁੱਤਰਾ, ਜਿੰਨਾ ਵੀ ਹੋ ਸਕੇ ਇਹ ਇਲਾਕੇ ਦਾ ਅੱਖੀਂ ਪਹਿਲੋਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜਾ ਬੰਦਾ ਝੂਠ ਮਾਰ, ਮੈਂ ਤੁਹਾਨੂੰ ਜੰਮਾ ਹੀ ਮੈਂ ਤੁਹਾਨੂੰ ਇਹ ਗੱਲ ਦੱਸੀ ਆ ਵੀ ਜੋ ਵੇਖ ਕੇ ਜਾਣਾ ਉਹ ਪੂਰਾ ਅਗਾਂਹ ਪਹੁੰਚਾ ਦੇਣਾ ਤਾਂ। ਹਾਂ ਹਾਂ।
ਬਿਲਕੁਲ। ਤਾਂ ਇਹ ਬਾਪੂ ਜੀ ਦੱਸ ਰਹੇ ਸੀ ਔਰ ਇਧਰ ਬਾਈ ਜੀ ਵੀ ਦੱਸ ਰਹੇ ਸੀ ਕਿ ਇਸ ਵਾਰ ਜਿੱਡਾ ਨੁਕਸਾਨ ਹੋਇਆ ਓਡਾ ਕਦੀ ਨਹੀਂ ਹੋਇਆ। ਇਹ ਮਾਤਾ ਦੇ ਬਾਰੇ ਅਸੀਂ ਜ਼ਿਕਰ ਕਰ ਰਹੇ ਸੀ ਕਿ ਗੁਰਸਿੱਖ ਮਾਤਾ ਹੈ। ਅਸੀਂ ਪਰਸਨਲੀ ਤੁਹਾਨੂੰ ਇਹ ਅਪੀਲ ਕਰਾਂਗੇ ਕਿ ਮਾਤਾ ਤੱਕ ਪਹੁੰਚ ਜ਼ਰੂਰ ਕਰਿਓ। ਬਾਈ ਜੀ, ਮਾਤਾ ਦਾ ਕੋਈ ਮੋਬਾਈਲ ਨੰਬਰ ਜਾਂ ਕੋਈ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ। ਅੱਗੇ ਆ ਜਾਓ, ਅੱਗੇ ਆ ਜਾਓ।
9592299584 ਤੇ ਕੋਈ ਵੀ ਸੰਪਰਕ ਕਰ ਸਕਦਾ। 9592299584।
ਠੀਕ ਹੈ, ਤਾਂ ਇਹ ਨੰਬਰ ਇਹਨਾਂ ਨੇ ਬੋਲਿਆ ਸੀ, ਕੋਸ਼ਿਸ਼ ਕਰਾਂਗੇ ਸਕਰੀਨ ਤੇ ਵੀ ਇਹ ਨੰਬਰ ਚੱਲੇ, ਤੁਸੀਂ ਪਹੁੰਚ ਜ਼ਰੂਰ ਕਰੋ। ਘਰ ਤੁਹਾਨੂੰ ਅਸੀਂ ਦਿਖਾਤਾ, ਮਾਤਾ ਦੇ ਹਾਲਾਤ ਤੁਹਾਨੂੰ ਅਸੀਂ ਦੱਸਦੇ ਆ ਕਿ ਮਾਤਾ ਇਕੱਲੇ ਆ ਜਿਹੜੇ ਕੋਈ ਮਿਹਨਤ ਮਜ਼ਦੂਰੀ ਕਰਕੇ ਆਪਣੇ ਛੋਟੇ ਛੋਟੇ ਪੋਤਿਆਂ ਨੂੰ ਪਾਲ ਰਹੇ ਆ। ਪਰਿਵਾਰ ਦੇ ਵਿੱਚ ਹੋਰ ਆਸਰਾ ਕੋਈ ਨਹੀਂ। ਜਿੱਥੇ ਇਹਨਾਂ ਨੂੰ ਆਪਣੀ ਜ਼ਿੰਦਗੀ ਲੰਘਾਉਣ ਦੇ ਵਾਸਤੇ ਤੁਹਾਡੇ ਆਸਰੇ ਦੀ ਲੋੜ ਹੈ, ਉੱਥੇ ਇੱਕ ਕਮਰਾ ਜ਼ਰੂਰ ਮਾਤਾ ਨੂੰ ਨਵਾਂ ਬਣਵਾ ਕੇ ਦੇਣ ਦੀ ਲੋੜ ਹੈ। ਜੇਕਰ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਤਾਂ ਸਾਂਝੀ ਜ਼ਰੂਰ ਕਰਿਓ ਅੱਗੇ, ਤਾਂ ਕਿ ਅਜਿਹੇ ਲੋਕਾਂ ਦਾ ਆਪਾਂ ਰਲ ਮਿਲ ਕੇ ਆਸਰਾ ਬਣ ਸਕੀਏ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute ਰਮਦਾਸ।